ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਅਲਫ਼ਾਜ਼ ਚੈਨਲ ਤੇ। ਸ਼ੁਰੂ ਕਰਦੇ ਹਾਂ ਕਹਾਣੀ ਸ਼ਰੀਕ ਭਾਗ ਪਹਿਲਾ, ਲੇਖਿਕਾ ਸੰਦੀਪ ਕੌਰ। ਸਾਡੇ ਸਮਾਜ ਵਿੱਚ ਪੁਰਾਤਨ ਸਮੇਂ ਤੋਂ ਹੀ ਸ਼ਰੀਕਾ ਕੀਤਾ ਜਾਂਦਾ ਹੈ। ਸ਼ਰੀਕ ਸ਼ਰੀਕ ਦੇ ਘਰ ਪੁੱਤਰ ਜੰਮਣ ਤੋਂ ਖੁਸ਼ ਨਹੀਂ ਹੁੰਦਾ। ਕਿਸੇ ਨੇ ਠੀਕ ਹੀ ਕਿਹਾ ਹੈ ਕਿ ਸ਼ਰੀਕ ਸ਼ਰੀਕ ਦੇ ਘਰ ਸਿਹਰਾ ਲਾ ਕੇ ਨਹੀਂ ਢੁਕਦਾ, ਬਾਕੀ ਸਭ ਕੁਝ ਕਰਵਾ ਦਿੰਦਾ ਹੈ। ਸਾਡੇ ਗੁਰੂਆਂ ਪੀਰਾਂ ਦੇ ਸਮੇਂ ਤੋਂ ਹੀ ਸ਼ਰੀਕਾ ਹੁੰਦਾ ਆ ਰਿਹਾ ਹੈ। ਸਿੱਖਾਂ ਦੇ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਘਰ ਜਦੋਂ ਕੋਈ ਔਲਾਦ ਨਹੀਂ ਸੀ, ਉਹਨਾਂ ਦੇ ਭਰਾ ਪ੍ਰਿਥੀ ਚੰਦ ਦੀ ਘਰਵਾਲੀ ਨੇ ਮਾਤਾ ਗੰਗਾ ਜੀ ਨੂੰ ਜਦੋਂ ਦੁਸ਼ਾਲੇ ਸੁੱਕਣੇ ਪਾਉਂਦੇ ਹੋਏ ਦੇਖਿਆ ਤਾਂ ਉਹਨਾਂ ਨੇ ਕਿਹਾ ਕਿ ਇਸ ਦੇ ਘਰ ਕਿਹੜੀ ਔਲਾਦ ਹੈ, ਇਸ ਦੇ ਘਰ ਕਿਹੜਾ ਪੁੱਤਰ ਜੰਮਿਆ ਹੈ ਜੋ ਗੁਰਗੱਦੀ ਦਾ ਵਾਰਸ ਬਣੇਗਾ। ਆਖਰ ਵੇਲੇ ਸਾਡੇ ਕੋਲ ਹੀ ਸਾਰਾ ਕੁਝ ਰਹਿ ਜਾਣਾ ਹੈ ਅਤੇ ਅਸੀਂ ਇਸ ਗੱਦੀ ਦੇ ਵਾਰਸ ਬਣਾਂਗੇ। ਜਦੋਂ ਇਹ ਗੱਲ ਮਾਤਾ ਗੰਗਾ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਰੋਂਦੇ ਹੋਏ ਦੱਸਦੇ ਹਨ ਤੇ ਕਹਿੰਦੇ ਹਨ ਕਿ ਤੁਸੀਂ ਸਭ ਸੰਸਾਰ ਦੀਆਂ ਝੋਲੀਆਂ ਭਰਦੇ ਹੋ, ਪਰ ਮੇਰੀ ਝੋਲੀ ਸੱਖਣੀ ਹੈ, ਮੇਰੇ ਤੇ ਵੀ ਕਿਰਪਾ ਕਰੋ। ਗੁਰੂ ਅਰਜਨ ਦੇਵ ਜੀ ਕਹਿੰਦੇ ਹਨ ਕਿ ਜੇਕਰ ਉਹਨਾਂ ਨੂੰ ਪੁੱਤਰ ਦੀ ਦਾਤ ਚਾਹੀਦੀ ਹੈ, ਉਹਨਾਂ ਦੀ ਇਹ ਇੱਛਾ ਬਾਬਾ ਬੁੱਢਾ ਸਾਹਿਬ ਜੀ ਪੂਰੀ ਕਰ ਸਕਦੇ ਹਨ। ਫਿਰ ਸਾਨੂੰ ਪਤਾ ਹੈ ਕਿ ਕਿਵੇਂ ਬਾਬਾ ਬੁੱਢਾ ਸਾਹਿਬ ਜੀ ਦੇ ਆਸ਼ੀਰਵਾਦ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਪੈਦਾ ਹੋਏ। ਮਨਸੀਰਤ ਆਪਣੇ ਮਾਪਿਆਂ ਦੀ ਇਕਲੌਤੀ ਧੀ ਸੀ। ਉਹ ਬਹੁਤ ਹੀ ਸੁੰਦਰ ਅਤੇ ਹੋਣਹਾਰ ਤੇ ਪੜ੍ਹਾਈ ਵਿੱਚ ਹੁਸ਼ਿਆਰ ਸੀ। ਉਸ ਦੀ ਲਿਖਾਈ ਇੰਨੀ ਸੁੰਦਰ ਸੀ ਕਿ ਸਾਰੇ ਉਸ ਦੀ ਲਿਖਾਈ ਦੇਖ ਕੇ ਹੈਰਾਨ ਰਹਿ ਜਾਂਦੇ ਹਨ। ਉਸ ਨੇ ਬਲਾਕ ਪੱਧਰ 'ਤੇ ਕਈ ਇਨਾਮ ਜਿੱਤੇ। ਜਦ ਵੀ ਪੇਪਰ ਹੁੰਦੇ ਤਾਂ ਉਹਨਾਂ ਦੇ ਮੁੱਖ ਅਧਿਆਪਕ ਸ਼੍ਰੀ ਕਰਮਚੰਦ ਜੀ ਮਨਸੀਰਤ ਦਾ ਪੇਪਰ ਦੇਖ ਕੇ ਖੁਸ਼ ਹੋ ਜਾਂਦੇ। ਬਾਕੀ ਕਲਾਸਾਂ ਵਿੱਚ ਜਾ ਕੇ ਮਨਸੀਰਤ ਦਾ ਪੇਪਰ ਦਿਖਾਉਂਦੇ ਅਤੇ ਸਾਰੇ ਬੱਚਿਆਂ ਨੂੰ ਹੀ ਉਸ ਦੀ ਲਿਖਾਈ ਵਾਂਗ ਸੁੰਦਰ ਲਿਖਣ ਲਈ ਪ੍ਰੇਰਿਤ ਕਰਦੇ। ਇਸ ਤਰ੍ਹਾਂ ਉਸਨੇ ਸਕੂਲ ਦੇ ਪਿੰਡ ਤੋਂ ਫਸਟ ਕਲਾਸ ਵਿੱਚ ਦਸਵੀਂ ਪਾਸ ਕਰ ਲਈ ਅਤੇ ਫਿਰ ਪਿੰਡ ਦੇ ਨਜ਼ਦੀਕ ਕਾਲਜ, ਲੜਕੀਆਂ ਵਾਲੇ ਕਾਲਜ ਵਿੱਚ ਦਾਖਲਾ ਲੈ ਲਿਆ। ਮਨਸੀਰਤ ਦੇ ਪਿਤਾ ਜੀ ਫੌਜੀ ਸਨ। ਉਹ ਬਹੁਤ ਮਿਹਨਤੀ ਸਨ। ਉਹਨਾਂ ਦਾ ਨਾਂ ਗੁਰਮੁਖ ਸਿੰਘ ਸੀ। ਉਹ ਆਪਣੇ ਨਾਂ ਵਾਂਗ ਹੀ ਗੁਰਮੁਖ ਵਿਅਕਤੀ ਸਨ। ਕਿਸ਼ਨ ਸਿੰਘ ਤੇ ਅਛਰ ਕੌਰ ਨੇ ਗੁਰਮੁਖ ਸਿੰਘ ਨੂੰ ਬਹੁਤ ਹੀ ਮੁਸ਼ਕਲਾਂ ਨਾਲ ਲਿਆ ਸੀ। ਗੁਰਮੁਖ ਸਿੰਘ ਤੋਂ ਪਹਿਲਾਂ ਕਿਸ਼ਨ ਸਿੰਘ ਦੇ ਦੋ ਪੁੱਤਰ ਪੈ ਹੋ ਕੇ ਮਰ ਗਏ ਸਨ। ਜਦ ਵੀ ਕੋਈ ਬੱਚਾ ਹੁੰਦਾ ਤਾਂ ਮਰ ਜਾਂਦਾ। ਗੁਰਮੁਖ ਸਿੰਘ ਤੋਂ ਬਾਅਦ ਦੋ ਭੈਣਾਂ ਤੇ ਇੱਕ ਭਰਾ ਹੋਇਆ। ਕਿਸ਼ਨ ਸਿੰਘ ਆਪ ਤਾਂ ਦਿਹਾੜੀਦਾਰ ਬੰਦਾ ਸੀ, ਪਰ ਉਸਨੇ ਆਪਣੇ ਪੁੱਤਰ ਗੁਰਮੁਖ ਸਿੰਘ ਨੂੰ ਪੜ੍ਹਾਇਆ ਤੇ ਫਿਰ ਉਹ ਫੌਜ ਵਿੱਚ ਭਰਤੀ ਹੋ ਗਿਆ। ਉਹਨਾਂ ਦਾ ਛੋਟਾ ਬੇਟਾ ਗੁਰਸੇਵਕ ਬਹੁਤ ਹੀ ਸ਼ਰਾਰਤੀ ਸੀ। ਉਹ ਸਕੂਲ ਜਾਣ ਤੋਂ ਡਰਦਾ ਰਹਿੰਦਾ ਸੀ। ਇੱਕ ਦਿਨ ਜਦ ਉਹ ਸਕੂਲ ਤੋਂ ਘਰ ਆਇਆ ਤਾਂ ਉਸਨੇ ਆ ਕੇ ਘੜੀ ਦਾ ਟਾਈਮ ਅੱਗੇ ਕਰ ਦਿੱਤਾ।
ਗੁਰਮੁਖ ਸਿੰਘ ਨੇ ਆਪਣੀ ਘਰਵਾਲੀ ਜਸਵੀਰ ਕੌਰ ਨੂੰ ਕਿਹਾ, ਜਸਵੀਰ, ਗੁਰਸੇਵਕ ਇੰਨੀ ਜਲਦੀ ਘਰ ਕਿਉਂ ਆ ਗਿਆ? ਜਸਵੀਰ ਕੌਰ ਨੇ ਕਿਹਾ, ਜੀ ਉਹ ਤਾਂ ਟਾਈਮ ਨਾਲ ਹੀ ਆਇਆ ਸੀ। ਮੈਂ ਘੜੀ ਦੇਖੀ, ਪੂਰੇ ਦੋ ਵਜੇ ਸਨ। ਗੁਰਮੁਖ ਸਿੰਘ ਨੂੰ ਇਹ ਗੱਲ ਸਮਝਣ ਵਿੱਚ ਜ਼ਿਆਦਾ ਦੇਰ ਨਾ ਲੱਗੀ ਕਿ ਕੀ ਕੀਤਾ ਹੈ ਗੁਰਸੇਵਕ ਨੇ। ਗੁਰਮੁਖ ਸਿੰਘ ਨੇ ਜਦ ਗੁਰਸੇਵਕ ਨੂੰ ਆਵਾਜ਼ ਮਾਰੀ ਤਾਂ ਉਸ ਨੂੰ ਜਦ ਪਤਾ ਲੱਗਾ ਕਿ ਹੁਣ ਫੌਜੀ ਵੀਰ ਕੋਲੋਂ ਜ਼ਰੂਰ ਛਿੱਤਰ ਪੇੜ ਹੋਵੇਗੀ, ਉਹ ਅੱਗੇ ਅੱਗੇ ਭੱਜ ਉੱਠਾ। ਗੁਰਮੁਖ ਸਿੰਘ ਨੇ ਭੱਜਦੇ ਹੋਏ ਗਾਲਾਂ ਕੱਢੀਆਂ, ਠਹਿਰ ਜਾ ਸਾਲਿਆ, ਤੈਨੂੰ ਮੈਂ ਘੜੀ ਦਾ ਟਾਈਮ ਅੱਗੇ ਕਰਵਾਉਣਾ ਵਾ। ਉਹ ਖੇਤਾਂ ਵਿੱਚ ਭੱਜਦਾ ਭੱਜਦਾ ਇੰਨੀ ਦੂਰ ਭੱਜ ਗਿਆ ਕਿ ਗੁਰਮੁਖ ਸਿੰਘ ਦੇ ਹੱਥ ਨਾ ਆਇਆ। ਸਮਾਂ ਆਪਣੀ ਚਾਲੇ ਚੱਲਦਾ ਰਿਹਾ ਤੇ ਹੁਣ ਕਿਸ਼ਨ ਸਿੰਘ ਨੇ ਆਪਣੀਆਂ ਦੋਵਾਂ ਲੜਕੀਆਂ ਦੇ ਰਿਸ਼ਤੇ ਚੰਗੇ ਘਰਾਂ ਵਿੱਚ ਕਰ ਦਿੱਤੇ ਸਨ। ਗੁਰਸੇਵਕ ਦਾ ਵੀ ਵਿਆਹ ਹੋ ਗਿਆ ਸੀ। ਉਸ ਦਾ ਵੀ ਇੱਕ ਲੜਕਾ ਤੇ ਲੜਕੀ ਸੀ। ਗੁਰਮੁਖ ਸਿੰਘ ਦੀ ਇੱਕ ਹੀ ਲੜਕੀ ਸੀ, ਮਨਸੀਰਤ, ਜੋ ਕਿ ਆਪਣੇ ਨਾਂ ਵਾਂਗ ਹੀ ਗੁਣਾਂ ਦੀ ਖਾਨ ਸੀ। ਮਨਸੀਰਤ ਬਹੁਤ ਸੁੰਦਰ ਸੀ। ਉਸ ਦਾ ਸੁਭਾਅ ਬਹੁਤ ਮਿੱਠਾ ਸੀ, ਪਰ ਉਸ ਦਾ ਕੱਦ ਪੰਜ ਫੁੱਟ ਤੋਂ ਜ਼ਿਆਦਾ ਨਹੀਂ ਸੀ। ਜਿੱਥੇ ਉਹ ਲਿਖਾਈ ਵਿੱਚ ਮੱਲਾਂ ਮਾਰਦੀ ਸੀ, ਉੱਥੇ ਹੀ ਉਸ ਨੂੰ ਗਾਉਣ ਵਜਾਉਣ ਤੇ ਕਵਿਤਾਵਾਂ, ਕਹਾਣੀਆਂ ਲਿਖਣ ਦਾ ਸ਼ੌਕ ਵੀ ਸੀ। ਉਸ ਨੇ ਕਾਲਜ ਦੇ ਬਹੁਤ ਸਾਰੇ ਪ੍ਰੋਗਰਾਮਾਂ ਵਿੱਚ ਹਿੱਸਾ ਲਿਆ। ਕਾਲਜ ਦੀ ਪੜ੍ਹਾਈ ਪੂਰੀ ਕਰ ਲੈਣ ਤੋਂ ਬਾਅਦ ਉਸ ਦੇ ਘਰਦਿਆਂ ਨੇ ਉਸ ਨੂੰ ਬੀ ਐਡ ਕਰਵਾ ਦਿੱਤੀ। ਬੀ ਐਡ ਕਰਨ ਦੇ ਸਾਲ ਕੁ ਬਾਅਦ ਹੀ ਉਸ ਨੂੰ ਸਰਕਾਰੀ ਨੌਕਰੀ ਮਿਲ ਗਈ। ਉਸ ਦੇ ਘਰਦਿਆਂ ਨੇ ਸੋਚਿਆ, ਕਿਉਂ ਨਾ ਮਰਸੀ ਮਨਸੀਰਤ ਦਾ ਵਿਆਹ ਕਰ ਦਿੱਤਾ ਜਾਵੇ। ਉਸ ਵਾਸਤੇ ਚੰਗੇ ਚੰਗੇ ਰਿਸ਼ਤੇ ਲੱਭਣਾ ਸ਼ੁਰੂ ਕਰ ਦਿੱਤੇ ਗਏ। ਪੜ੍ਹੀ ਲਿਖੀ ਤੇ ਹੋਣਹਾਰ ਕੁੜੀ ਹੋਣ ਕਰਕੇ ਮਨਸੀਰਤ ਲਈ ਵਧੀਆ ਰਿਸ਼ਤੇ ਆਉਂਦੇ ਸਨ, ਪਰ ਮਨਸੀਰਤ ਦਾ ਕੱਦ ਬਹੁਤਾ ਲੰਮਾ ਨਹੀਂ ਸੀ। ਪੜ੍ਹੀ ਲਿਖੀ ਤੇ ਖੂਬਸੂਰਤ ਹੋਣ ਦੇ ਬਾਵਜੂਦ ਵੀ ਕਈਆਂ ਨੇ ਰਿਸ਼ਤੇ ਤੋਂ ਜਵਾਬ ਦੇ ਦਿੱਤਾ ਸੀ। ਗੁਰਸਿੱਖ ਫੈਮਿਲੀ ਹੋਣ ਕਰਕੇ ਮਨਸੀਰਤ ਰੋਜ਼ ਹੀ ਆਪਣੇ ਮੰਮੀ ਪਾਪਾ ਨਾਲ ਸਵੇਰੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੀ ਸੀ। ਗੁਰਦੁਆਰਾ ਸਾਹਿਬ ਪਿੰਡ ਤੋਂ ਬਾਹਰ-ਬਾਹਰ ਸੀ। ਮਨਸੀਰਤ ਰੋਜ਼ਾਨਾ ਹੀ ਜਪਜੀ ਸਾਹਿਬ, ਸੁਖਮਨੀ ਸਾਹਿਬ, ਚੌਪਈ ਸਾਹਿਬ ਤੇ ਰਹਿਰਾਸ ਸਾਹਿਬ ਦਾ ਪਾਠ ਕਰਦੀ ਸੀ। ਹਮੇਸ਼ਾ ਹੀ ਵਾਹਿਗੁਰੂ ਅੱਗੇ ਅਰਦਾਸ ਕਰਦੀ ਕਿ ਹੇ ਵਾਹਿਗੁਰੂ, ਮੇਰਾ ਘਰ ਵਾਲਾ ਗੁਰਸਿੱਖ ਹੋਵੇ ਤੇ ਬਿਲਕੁਲ ਵੈਸ਼ਨੂੰ ਹੋਵੇ। ਐਤਵਾਰ ਦਾ ਦਿਨ ਸੀ, ਗਰਮੀ ਬਹੁਤ ਸੀ ਤੇ ਮਨਸੀਰਤ ਸੁੱਤੀ ਪਈ ਸੀ। ਉਸਦੇ ਮੰਮੀ ਉਸ ਨੂੰ ਆ ਕੇ ਕਹਿੰਦੇ ਹਨ, ਮਨਸੀਰਤ ਉੱਠ ਤੇ ਸੋਹਣਾ ਜਿਹਾ ਸੂਟ ਪਾ ਕੇ ਤਿਆਰ ਹੋ ਜਾ। ਮਨਸੀਰਤ ਕਹਿੰਦੀ, ਮੰਮਾ ਤੁਸੀਂ ਛੁੱਟੀ ਵਾਲੇ ਦਿਨ ਵੀ ਸੌਣ ਨਹੀਂ ਦਿੰਦੇ। ਉਸ ਨੂੰ ਮੁੰਡੇ ਵਾਲਿਆਂ ਨੇ ਦੇਖਣ ਲਈ ਆਉਣਾ ਸੀ। ਉਸਦੇ ਪਿਤਾ ਜੀ ਤੇ ਚਾਚਾ ਜੀ ਨੇ ਚਾਹ ਪਾਣੀ ਦਾ ਪ੍ਰਬੰਧ ਕਰਨ ਲਈ ਸਮਾਨ ਲਿਆਉਣ ਲਈ ਸ਼ਹਿਰ ਨੂੰ ਚਲੇ ਗਏ।
ਗੁਰਮੁਖ ਸਿੰਘ ਤੇ ਗੁਰਸੇਵਕ ਸ਼ਹਿਰੋਂ ਸਮਾਨ ਲੈ ਆਉਂਦੇ ਹਨ। ਗੁਰਮੁਖ ਸਿੰਘ ਆਪਣੀ ਘਰਵਾਲੀ ਜਸਵੀਰ ਕੌਰ ਨੂੰ ਸਮਾਨ ਫੜਾਉਂਦਾ ਹੋਇਆ ਕਹਿੰਦਾ ਹੈ, ਲੈ ਜਸਵੀਰ ਕੁੜੇ, ਆਪਾਂ ਨੂੰ ਜੇ ਐਤਕਾਂ ਮੁੰਡਾ ਪਸੰਦ ਆ ਗਿਆ ਤਾਂ ਫਿਰ ਆਪਾਂ ਰੋਕਾ ਕਰ ਦੇਣਾ ਹੈ। ਇਸ ਵਾਰ ਜੋ ਰਿਸ਼ਤਾ ਆਇਆ ਸੀ, ਮੁੰਡਾ ਫੌਜ ਵਿੱਚ ਸੀ। ਮਨਸੀਰਤ ਦੇ ਪਾਪਾ ਪਹਿਲਾਂ ਤਾਂ ਮੁੰਡਾ ਟੀਚਰ ਲੱਭਣਾ ਚਾਹੁੰਦੇ ਸਨ, ਪਰ ਮਨਸੀਰਤ ਦੇ ਮੰਮੀ ਦੇ ਇਹ ਕਹਿਣ ਤੇ ਕਿ ਮਨਸੀਰਤ ਦਾ ਕੱਦ ਛੋਟਾ ਹੈ ਤੇ ਮੁੰਡਾ ਵੀ ਮਨਸੀਰਤ ਵਾਂਗ ਸਰਕਾਰੀ ਨੌਕਰੀ ਤੇ ਤਾਂ ਲੱਗਾ ਹੋਇਆ ਹੈ, ਅੱਜ ਕੱਲ੍ਹ ਦੇ ਸਮੇਂ ਵਿੱਚ ਸਰਕਾਰੀ ਨੌਕਰੀਆਂ ਨਹੀਂ ਮਿਲਦੀਆਂ, ਸਿਰਫ ਇੱਕ ਫੌਜ ਦੀ ਨੌਕਰੀ ਹੀ ਤਾਂ ਰਹਿ ਗਈ ਹੈ, ਇਹ ਵੀ ਇਸ ਸਮੇਂ ਵਿੱਚ ਮਿਲਣੀ ਬੜੀ ਮੁਸ਼ਕਲ ਹੈ। ਮਨਸੀਰਤ ਦੇ ਪਿਤਾ ਦਾ ਮਨ ਨਹੀਂ ਸੀ ਮੰਨ ਰਿਹਾ। ਜਦ ਉਹਨਾਂ ਪਤਾ ਕਰਵਾਇਆ ਤਾਂ ਮੁੰਡਾ ਬਹੁਤ ਹੀ ਸੋਹਣਾ ਤੇ ਸਾਊ ਸੀ। ਸਭ ਤੋਂ ਵੱਡੀ ਗੱਲ ਕਿ ਉਹ ਗੁਰਸਿੱਖ ਸੀ। ਥੋੜ੍ਹੀ ਦੇਰ ਨੂੰ ਪ੍ਰਾਹੁਣੇ ਆ ਗਏ ਸਨ। ਮਨਸੀਰਤ ਦੇ ਮਾਸੀ ਜੀ ਹੀ ਲੱਗਦੇ ਸਨ, ਜਿਨ੍ਹਾਂ ਨੇ ਆਪਣੀ ਰਿਸ਼ਤੇਦਾਰੀ ਵਿੱਚ ਮਨਸੀਰਤ ਦਾ ਰਿਸ਼ਤਾ ਕਰਵਾਇਆ ਸੀ। ਮੁੰਡੇ ਦੀ ਮਾਂ, ਮੁੰਡਾ ਤੇ ਉਸਦਾ ਵੱਡਾ ਭਰਾ ਮਨਸੀਰਤ ਨੂੰ ਦੇਖਣ ਆਏ ਸਨ। ਉਹਨਾਂ ਨੇ ਮਨਸੀਰਤ ਨੂੰ ਦੇਖਿਆ ਤੇ ਆਉਂਦਿਆਂ ਹੀ ਹਾਂ ਕਰ ਦਿੱਤੀ। ਉਹਨਾਂ ਨੂੰ ਉਸਦੀ ਪੜ੍ਹਾਈ ਤੇ ਸੁਭਾਅ ਬਹੁਤ ਹੀ ਵਧੀਆ ਲੱਗਾ। ਮਨਸੀਰਤ ਦੇ ਪਾਪਾ ਨੂੰ ਵੀ ਮੁੰਡਾ ਪਸੰਦ ਆ ਗਿਆ। ਉਹਨਾਂ ਨੇ ਘਰ ਵਿੱਚ ਸਲਾਹ ਮਸ਼ਵਰਾ ਕੀਤਾ ਤੇ ਫੈਸਲਾ ਲਿਆ ਕਿ ਹੁਣੇ ਹੀ ਰੋਕਾ ਕਰ ਦਿੱਤਾ ਜਾਵੇ। ਦੋਨਾਂ ਦਾ ਆਪਸ ਵਿੱਚ ਬਰਫੀ ਦੇ ਡੱਬੇ ਦੇ ਕੇ ਰੋਕਾ ਕਰ ਦਿੱਤਾ ਗਿਆ। ਮਨਸੀਰਤ ਦੀ ਸੱਸ ਵੀ ਇਹੀ ਚਾਹੁੰਦੀ ਸੀ, ਕਿਉਂਕਿ ਗੁਰਪ੍ਰੀਤ ਵਾਸਤੇ ਇੱਕ ਪੜ੍ਹੀ ਲਿਖੀ ਲੜਕੀ ਲੱਭਣਾ ਚਾਹੁੰਦੇ ਸਨ। ਉਹਨਾਂ ਨੂੰ ਮਨਸੀਰਤ ਵਿੱਚ ਉਹ ਸਾਰੇ ਗੁਣ ਨਜ਼ਰ ਆਏ। ਮਨਸੀਰਤ ਦੀ ਸੱਸ ਨੇ ਆਪਣੀ ਵੱਡੀ ਨੂੰਹ ਦੀ ਸਲਾਹ ਦਾ ਵੀ ਇੰਤਜ਼ਾਰ ਨਾ ਕੀਤਾ, ਕਿਉਂਕਿ ਮਨਸੀਰਤ ਦੇ ਸਹੁਰਾ ਸਾਹਿਬ ਬਹੁਤ ਬਿਮਾਰ ਸਨ। ਇਸ ਲਈ ਗੁਰਪ੍ਰੀਤ ਦਾ ਵਿਆਹ ਜਲਦੀ ਕਰਨਾ ਚਾਹੁੰਦੇ ਸਨ ਤਾਂ ਕਿ ਗੁਰਪ੍ਰੀਤ ਦੇ ਪਿਤਾ ਵੀ ਉਸ ਦਾ ਵਿਆਹ ਦੇਖ ਸਕਣ। ਗੁਰਪ੍ਰੀਤ ਉਹਨਾਂ ਦਾ ਬਹੁਤ ਹੀ ਲਾਡਲਾ ਤੇ ਆਗਿਆਕਾਰ ਪੁੱਤਰ ਸੀ। ਉਹਨਾਂ ਨੇ ਮਨਸੀਰਤ ਤੋਂ ਪਹਿਲਾਂ ਹੀ ਬਹੁਤ ਸਾਰੀਆਂ ਲੜਕੀਆਂ ਦੇਖੀਆਂ ਸਨ, ਪਰ ਗੁਰਪ੍ਰੀਤ ਇੱਕ ਪੜ੍ਹੀ ਲਿਖੀ ਲੜਕੀ ਨਾਲ ਹੀ ਵਿਆਹ ਕਰਵਾਉਣਾ ਚਾਹੁੰਦਾ ਸੀ। ਉਸ ਦੀ ਭਰਜਾਈ ਕੋਈ ਵੀ ਰਿਸ਼ਤਾ ਹੋਣ ਵਿੱਚ ਖੁਸ਼ ਨਹੀਂ ਸੀ। ਗੁਰਪ੍ਰੀਤ ਲਈ ਆਪਣੀ ਭੈਣ ਚਾਚੇ ਦੀ ਲੜਕੀ ਦਾ ਰਿਸ਼ਤਾ ਕਰਵਾਉਣਾ ਚਾਹੁੰਦੀ ਸੀ, ਇਸ ਲਈ ਉਹ ਹਰ ਜਗ੍ਹਾ ਤੇ ਨਾ ਕਰ ਦਿੰਦੀ। ਗੁਰਪ੍ਰੀਤ ਨੂੰ ਪਸੰਦ ਨਹੀਂ ਸੀ ਕਿਉਂਕਿ ਉਹ ਘੱਟ ਪੜ੍ਹੀ ਸੀ। ਗੁਰਪ੍ਰੀਤ ਦੀ ਸੱਸ ਨੇ ਸੋਚਿਆ, ਇਸ ਵਾਰ ਅਸੀਂ ਰਿਸ਼ਤਾ ਪੱਕਾ ਹੀ ਕਰਕੇ ਜਾਣਾ ਹੈ। ਸੋ ਸਾਰੇ ਬਹੁਤ ਖੁਸ਼ ਸਨ ਤੇ ਰਿਸ਼ਤਾ ਪੱਕਾ ਹੋ ਗਿਆ ਸੀ। ਮਨਸੀਰਤ ਨੂੰ ਵੀ ਲੜਕੇ ਦਾ ਸੁਭਾਅ ਬਹੁਤ ਵਧੀਆ ਲੱਗਾ। ਥੋੜ੍ਹੇ ਦਿਨਾਂ ਬਾਅਦ ਮਨਸੀਰਤ ਤੇ ਗੁਰਪ੍ਰੀਤ ਨੇ ਇੱਕ ਦੂਜੇ ਨਾਲ ਫੋਨ ਤੇ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ। ਦੋ ਮਹੀਨਿਆਂ ਬਾਅਦ ਹੀ ਗੁਰਪ੍ਰੀਤ ਨੂੰ ਛੁੱਟੀ ਮਿਲਣੀ ਸੀ, ਇਸ ਲਈ ਦੋ ਮਹੀਨਿਆਂ ਬਾਅਦ ਵਿਆਹ ਰੱਖ ਦਿੱਤਾ ਗਿਆ ਸੀ।
ਘਰ ਵਿੱਚ ਵਿਆਹ ਦਾ ਮਾਹੌਲ ਸੀ। ਹਲਵਾਈਆਂ ਨੇ ਬੂੰਦੀ, ਸ਼ੱਕਰਪਾਰੇ ਤੇ ਹੋਰ ਮਠਿਆਈਆਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਨਾਨਕਾ ਮੇਲ ਅਗਲੇ ਦਿਨ ਆ ਗਿਆ। ਨਾਨਕਿਆਂ ਦੀ ਬੜੀ ਆਓ ਭਗਤ ਕੀਤੀ ਗਈ। ਅਗਲੇ ਦਿਨ ਬਰਾਤ ਆ ਗਈ। ਮਨਸੀਰਤ ਬਹੁਤ ਸੋਹਣੀ ਲੱਗ ਰਹੀ ਸੀ। ਉਸਨੇ ਨਾਭੀ ਰੰਗ ਦਾ ਲਹਿੰਗਾ ਪਾਇਆ ਹੋਇਆ ਸੀ। ਗੁਰਪ੍ਰੀਤ ਨੇ ਵੀ ਸ਼ੇਰਵਾਨੀ ਪਾਈ ਹੋਈ ਸੀ। ਉਹ ਵੀ ਬਹੁਤ ਜੱਚ ਰਿਹਾ ਸੀ। ਬਰਾਤ ਦੀ ਬਹੁਤ ਹੀ ਸੇਵਾ ਕੀਤੀ ਗਈ। ਮਨਸੀਰਤ ਦੇ ਪਿਤਾ ਨੇ ਪਿੰਡ ਦੇ ਵੀ ਬਹੁਤ ਸਾਰੇ ਲੋਕਾਂ ਨੂੰ ਬੁਲਾਇਆ ਹੋਇਆ ਸੀ। ਸਾਰੇ ਪਿੰਡ ਦੇ ਲੋਕ ਮਨਸੀਰਤ ਦੇ ਪਾਪਾ ਦੀ ਵਾਹ-ਵਾਹ ਕਰ ਰਹੇ ਸਨ ਕਿ ਗੁਰਮੁਖ ਸਿੰਘ ਨੇ ਵਿਆਹ ਵਿੱਚ ਬੱਲੇ-ਬੱਲੇ ਕਰਾਤੀ। ਹੁਣ ਮਨਸੀਰਤ ਆਪਣੇ ਸਹੁਰੇ ਘਰ ਚਲੀ ਗਈ। ਮਨਸੀਰਤ ਦੀ ਨਣਦ ਕੋਈ ਨਹੀਂ ਸੀ। ਗੁਰਪ੍ਰੀਤ ਹੁਣੀ ਦੋਨੋਂ ਭਰਾ ਹੀ ਸਨ। ਦੋ ਮਹੀਨਿਆਂ ਬਾਅਦ ਹੀ ਮਨਸੀਰਤ ਦੇ ਸਹੁਰੇ ਦਾ ਦੇਹਾਂਤ ਹੋ ਗਿਆ ਸੀ। ਮਨਸੀਰਤ ਦੇ ਪਤੀ ਗੁਰਪ੍ਰੀਤ ਸਿੰਘ ਦਾ ਸੁਭਾਅ ਬਹੁਤ ਹੀ ਨਿੱਘਾ ਤੇ ਮਿਲਣਸਾਰ ਸੀ। ਉਹ ਸਾਰਿਆਂ ਨਾਲ ਹੀ ਬੜੇ ਪਿਆਰ ਨਾਲ ਬੋਲਦਾ ਸੀ। ਗੁਰਸਿੱਖ ਮੁੰਡਾ ਸੀ, ਆਂਡਾ, ਮੀਟ, ਸ਼ਰਾਬ ਤੋਂ ਕੋਹਾਂ ਦੂਰ ਸੀ। ਮਨਸੀਰਤ ਨੂੰ ਇਸ ਗੱਲ ਦੀ ਬੜੀ ਖੁਸ਼ੀ ਸੀ। ਮਨਸੀਰਤ ਦੇ ਮੰਮੀ ਪਾਪਾ ਨੂੰ ਇਸ ਗੱਲ ਦੀ ਬੜੀ ਖੁਸ਼ੀ ਸੀ ਕਿ ਮੁੰਡੇ ਦੀ ਬੋਲੀ ਬੜੀ ਮਿੱਠੀ ਹੈ। ਵਿਆਹ ਦੇ ਦੋ ਮਹੀਨੇ ਬਾਅਦ ਹੀ ਗੁਰਪ੍ਰੀਤ ਸਿੰਘ ਛੁੱਟੀ ਕੱਟ ਕੇ ਵਾਪਸ ਆਪਣੀ ਡਿਊਟੀ ਤੇ ਚਲਾ ਗਿਆ। ਗੁਰਪ੍ਰੀਤ ਦੇ ਜਾਣ ਤੋਂ ਬਾਅਦ ਮਨਸੀਰਤ ਉਦਾਸ ਰਹਿਣ ਲੱਗ ਪਈ। ਅਕਸਰ ਹੀ ਉਹ ਗੱਲ ਕਰਕੇ ਰੋਣ ਲੱਗ ਜਾਂਦੀ। ਉਹ ਉਸ ਨੂੰ ਜਲਦੀ ਆਉਣ ਦਾ ਵਾਅਦਾ ਕਰਦਾ ਤੇ ਹਸਾਉਣ ਦੀ ਕੋਸ਼ਿਸ਼ ਕਰਦਾ ਸੀ। ਗੁਰਪ੍ਰੀਤ ਦੇ ਪਿਤਾ ਜੀ ਦੇ ਜਾਣ ਤੋਂ ਬਾਅਦ ਉਸਦੇ ਮੰਮੀ ਹੁਣ ਬਿਮਾਰ ਰਹਿਣ ਲੱਗ ਪਏ ਸਨ। ਉਹਨਾਂ ਨੂੰ ਸ਼ੂਗਰ ਅਤੇ ਹਾਈ ਬਲੱਡ ਪ੍ਰੈਸ਼ਰ ਅਕਸਰ ਰਹਿੰਦਾ ਸੀ। ਗੁਰਪ੍ਰੀਤ ਦੇ ਪਿਤਾ ਜੀ ਵੀ ਸਰਕਾਰੀ ਮੁਲਾਜ਼ਮ ਸੀ ਤੇ ਉਹ ਬੈਂਕ ਵਿੱਚੋਂ ਰਿਟਾਇਰ ਹੋਏ ਸਨ। ਹੁਣ ਉਸਦੇ ਮੰਮੀ ਜੀ ਨੂੰ ਪੈਨਸ਼ਨ ਮਿਲਦੀ ਸੀ। ਮਨਸੀਰਤ ਦੀ ਜਠਾਣੀ ਪਹਿਲਾਂ ਤਾਂ ਦੋ ਤਿੰਨ ਮਹੀਨੇ ਉਸ ਨਾਲ ਠੀਕ ਰਹੀ, ਪਰ ਬਾਅਦ ਵਿੱਚ ਉਸਨੇ ਹੌਲੀ-ਹੌਲੀ ਮਨਸੀਰਤ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਮਨਸੀਰਤ ਦਾ ਸਕੂਲ ਘਰ ਤੋਂ ਕਾਫੀ ਦੂਰ ਸੀ। ਉਹ ਜਲਦੀ ਘਰੋਂ ਚਲੀ ਜਾਂਦੀ ਸੀ। ਸਵੇਰ ਨੂੰ ਉਸਦੀ ਜਠਾਣੀ ਦੀ ਰੋਟੀ ਪਕਾਉਣ ਦੀ ਵਾਰੀ ਸੀ। ਦੁਪਹਿਰ ਨੂੰ ਸਕੂਲ ਦੂਰ ਹੋਣ ਕਰਕੇ ਘਰ ਆਉਣ ਲੱਗੇ ਚਾਰ ਵੱਜ ਜਾਂਦੇ ਸਨ, ਪਰ ਆਉਂਦਿਆਂ ਨੂੰ ਰੋਟੀ ਖਾ ਕੇ ਭਾਂਡਿਆਂ ਦੀ ਸਿੰਕ ਭਰੀ ਹੁੰਦੀ ਤੇ ਮਨਸੀਰਤ ਲਈ ਰੋਟੀ ਵੀ ਨਾ ਹੁੰਦੀ। ਪਰ ਉਹ ਚੁੱਪ ਰਹਿੰਦੀ ਤੇ ਕੱਪੜੇ ਬਦਲ ਕੇ ਭਾਂਡੇ ਮਾਂਜਣ ਲੱਗ ਜਾਂਦੀ। ਮਨਸੀਰਤ ਦੀ ਸੱਸ ਨੂੰ ਉਸ ਉੱਤੇ ਬਹੁਤ ਤਰਸ ਆਉਂਦਾ ਹੈ ਅਤੇ ਉਹ ਹੌਲੀ-ਹੌਲੀ ਰਸੋਈ ਵਿੱਚ ਆਉਂਦੀ ਹੋਈ ਕਹਿੰਦੀ, "ਲਿਆ ਧੀਏ, ਮੈਂ ਤੇਰੇ ਨਾਲ ਭਾਂਡੇ ਸਾਫ਼ ਕਰਾਉਂਦੀ ਹਾਂ।"
ਮਨਸੀਰਤ ਦੇ ਬਥੇਰਾ ਮਨ੍ਹਾ ਕਰਨ ਦੇ ਬਾਵਜੂਦ ਵੀ ਉਹ ਭਾਂਡੇ ਸਾਫ਼ ਕਰਾਉਣ ਲੱਗ ਜਾਂਦੀ। ਮਨਸੀਰਤ ਨੂੰ ਇਹ ਚੰਗਾ ਨਾ ਲੱਗਦਾ ਕਿ ਇੱਕ ਬਜ਼ੁਰਗ ਕੋਲੋਂ ਕੰਮ ਕਰਵਾਇਆ ਜਾਵੇ। ਗੁਰਪ੍ਰੀਤ ਦਾ ਵੀ ਜਦ ਫੋਨ ਆਉਂਦਾ ਤਾਂ ਉਹ ਵੀ ਮਨਸੀਰਤ ਨੂੰ ਇਹ ਗੱਲ ਹੀ ਕਹਿੰਦਾ ਕਿ ਮਨਸੀਰਤ, ਮਾਂ ਦੀ ਸੇਵਾ ਕਰਿਆ ਕਰ, ਪਾਪਾ ਜੀ ਦੇ ਜਾਣ ਤੋਂ ਬਾਅਦ ਹੁਣ ਮੰਮਾ ਹੀ ਰਹਿ ਗਏ ਹਨ। ਮਨਸੀਰਤ ਦੀ ਸੱਸ ਨੂੰ ਜਦ ਪੈਨਸ਼ਨ ਮਿਲਦੀ ਤਾਂ ਉਹ ਆਪਣੇ ਵੱਡੇ ਲੜਕੇ ਦੇ ਦੋਨਾਂ ਬੇਟਿਆਂ ਨੂੰ ਕੁਝ ਨਾ ਕੁਝ ਲੈ ਕੇ ਆਉਂਦੀ। ਮਨਸੀਰਤ ਵੀ ਉਸ ਨੂੰ ਆਪਣੀ ਧੀਆਂ ਵਾਂਗ ਹੀ ਲੱਗਦੀ ਸੀ। ਉਹ ਮਨਸੀਰਤ ਲਈ ਵੀ ਜ਼ਰੂਰ ਹੀ ਕੁਝ ਨਾ ਕੁਝ ਲੈ ਕੇ ਆਉਂਦੀ ਹੈ। ਮਨਸੀਰਤ ਦੀ ਜਠਾਣੀ ਮਨਸੀਰਤ ਲਈ ਲਿਆਂਦੀ ਹੋਈ ਚੀਜ਼ ਨੂੰ ਦੇਖ ਕੇ ਖਿਝ ਜਾਂਦੀ ਹੈ। ਮਨਸੀਰਤ ਦੇ ਜੇਠ ਦਾ ਸੁਭਾਅ ਬਹੁਤ ਹੀ ਵਧੀਆ ਸੀ। ਉਹ ਵੀ ਆਪਣੇ ਭਰਾ ਗੁਰਪ੍ਰੀਤ ਵਾਂਗ ਹੀ ਖੁਸ਼ਮਿਜ਼ਾਜ ਸੀ। ਜੇਠ ਜਠਾਣੀ ਦੇ ਦੋਨੋਂ ਬੱਚੇ ਹੀ, ਜੋ ਕਿ ਲੜਕੇ ਸਨ, ਬਹੁਤ ਹੀ ਸ਼ਰਾਰਤੀ ਸਨ। ਸ਼ਾਮ ਨੂੰ ਜਦ ਮਨਸੀਰਤ ਦੀ ਰੋਟੀ ਬਣਾਉਣ ਦੀ ਵਾਰੀ ਹੁੰਦੀ ਤਾਂ ਉਹ ਉਸ ਨੂੰ ਬਹੁਤ ਤੰਗ ਕਰਦੇ ਸਨ। ਕੋਈ ਕਹਿੰਦਾ ਹੈ ਮੈਂ ਮੈਗੀ ਖਾਣੀ ਹੈ ਅਤੇ ਕੋਈ ਨਿਊਡਲ ਦੀ ਮੰਗ ਕਰਦਾ ਹੈ। ਮਨਸੀਰਤ ਦੇ ਵਿਆਹ ਦੇ ਚਾਰ ਸਾਲ ਬੀਤ ਜਾਣ ਦੇ ਬਾਵਜੂਦ ਵੀ ਮਨਸੀਰਤ ਦੇ ਘਰ ਕੋਈ ਔਲਾਦ ਨਹੀਂ ਸੀ। ਮਨਸੀਰਤ ਦੇ ਪਤੀ ਨੂੰ ਬੱਚੇ ਬਹੁਤ ਹੀ ਪਸੰਦ ਸਨ। ਫਿਰ ਸਾਰੇ ਹੀ ਰਿਸ਼ਤੇਦਾਰਾਂ ਦੇ ਕਹਿਣ ਤੇ ਜਦ ਮਨਸੀਰਤ ਦੇ ਪਤੀ ਛੁੱਟੀ ਆਏ ਤਾਂ ਉਹਨਾਂ ਨੇ ਆਪਣੇ ਟੈਸਟ ਕਰਵਾਉਣ ਦਾ ਮਨ ਬਣਾ ਲਿਆ। ਮਨਸੀਰਤ ਦੇ ਉਹ ਸਾਰੇ ਟੈਸਟ ਕਰਵਾਏ ਗਏ, ਪਰ ਮਨਸੀਰਤ ਵਿੱਚ ਕੋਈ ਪ੍ਰੋਬਲਮ ਨਾ ਆਈ। ਫਿਰ ਗੁਰਪ੍ਰੀਤ ਨੇ ਆਪਣੇ ਟੈਸਟ ਕਰਵਾਏ ਤਾਂ ਪਤਾ ਲੱਗਾ ਕਿ ਗੁਰਪ੍ਰੀਤ ਵਿੱਚ ਸ਼ੁਕਰਾਣੂ ਘੱਟ ਹਨ। ਕਹਿੰਦੇ ਹਨ ਕਿ ਫੌਜੀ ਘਾਟ ਘਾਟ ਦਾ ਪਾਣੀ ਪੀਂਦੇ ਹਨ। ਗਰਮ ਸਰਦ ਮੌਸਮ ਵਿੱਚ ਜਾਣ ਕਰਕੇ ਗੁਰਪ੍ਰੀਤ ਨੂੰ ਇਹ ਪ੍ਰੋਬਲਮ ਆ ਗਈ ਸੀ। ਡਾਕਟਰ ਨੇ ਦਵਾਈ ਲਿਖ ਦਿੱਤੀ ਤੇ ਗੁਰਪ੍ਰੀਤ ਨੇ ਉਹ ਦਵਾਈ ਖਾਣੀ ਸ਼ੁਰੂ ਕੀਤੀ। ਇੱਕ ਮਹੀਨੇ ਵਿੱਚ ਹੀ ਗੁਰਪ੍ਰੀਤ ਠੀਕ ਹੋ ਗਿਆ। ਗੁਰਪ੍ਰੀਤ ਦੇ ਦੋਸਤ ਨੇ ਉਹਨਾਂ ਨੂੰ ਇੱਕ ਡਾਕਟਰ ਦਾ ਐਡਰੈਸ ਦਿੱਤਾ। ਉਹਨਾਂ ਨੇ ਗੁਰਪ੍ਰੀਤ ਨੂੰ ਕਿਹਾ ਕਿ ਜਿਹੜਾ ਵੀ ਇਸ ਡਾਕਟਰ ਸਾਹਿਬ ਕੋਲ ਜਾਂਦਾ ਹੈ, ਪਰਮਾਤਮਾ ਉਸ ਦੀ ਜ਼ਰੂਰ ਸੁਣਦਾ ਹੈ। ਇੰਨੇ ਡਾਕਟਰਾਂ ਦੇ ਕੋਲ ਜਾਣ ਤੇ ਇਲਾਜ ਕਰਵਾਉਣ ਤੋਂ ਬਾਅਦ ਵੀ ਮਨਸੀਰਤ ਦੀ ਝੋਲੀ ਅਜੇ ਖਾਲੀ ਸੀ। ਗੁਰਪ੍ਰੀਤ ਛੁੱਟੀ ਕੱਟ ਕੇ ਇਸ ਵਾਰ ਵੀ ਚਲਾ ਗਿਆ। ਮਨਸੀਰਤ ਦੇ ਜਦੋਂ ਰਿਸ਼ਤੇਦਾਰਾਂ ਤੇ ਆਂਢ ਗੁਆਂਢ ਨੂੰ ਪਤਾ ਲੱਗਾ ਕਿ ਇਸ ਵਾਰ ਵੀ ਕੋਈ ਬੱਚਾ ਨਹੀਂ ਹੋਇਆ, ਤਾਂ ਉਹਨਾਂ ਨੇ ਮਨਸੀਰਤ ਨੂੰ ਵਾਂਝ ਤੇ ਹੋਰ ਬਹੁਤ ਕੁਝ ਕਹਿਣਾ ਸ਼ੁਰੂ ਕਰ ਦਿੱਤਾ। ਇੱਥੋਂ ਤੱਕ ਕਿ ਉਹਦੀ ਸੱਸ ਨੇ ਵੀ ਹੁਣ ਆਪਣੀ ਵੱਡੀ ਨੂੰਹ ਨਾਲ ਰਲ ਕੇ ਉਸ ਨੂੰ ਗੱਲਾਂ-ਗੱਲਾਂ 'ਤੇ ਤਾਅਨੇ ਮਿਹਣੇ ਮਾਰਨੇ ਸ਼ੁਰੂ ਕਰ ਦਿੱਤੇ। ਉਹਨਾਂ ਨੇ ਗੁਰਪ੍ਰੀਤ ਨੂੰ ਵੀ ਹੁਣ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਤੂੰ ਇਸ ਨੂੰ ਛੱਡ ਦੇ, ਅਸੀਂ ਤੇਰਾ ਦੂਜਾ ਵਿਆਹ ਕਰ ਦੇਵਾਂਗੇ। ਇੰਨੇ ਸਾਲ ਹੋ ਗਏ ਹਨ, ਜੋ ਇੰਨੇ ਸਾਲਾਂ ਵਿੱਚ ਬੱਚਾ ਨਹੀਂ ਹੋਇਆ ਤਾਂ ਹੁਣ ਕਿੱਥੇ ਹੋ ਜਾਣਾ ਹੈ? ਪਰ ਗੁਰਪ੍ਰੀਤ ਨੇ ਅੱਗੋਂ ਇਹ ਜਵਾਬ ਦਿੱਤਾ, ਮੈਂ ਹੋਰ ਵਿਆਹ ਨਹੀਂ ਕਰਵਾਉਣਾ। ਜੇ ਵਾਹਿਗੁਰੂ ਨੇ ਚਾਹਿਆ ਤਾਂ ਮਨਸੀਰਤ ਦੀ ਕੁੱਖੋਂ ਹੀ ਬੱਚਾ ਹੋਵੇਗਾ। ਇਸ ਤਰ੍ਹਾਂ ਮਨਸੀਰਤ ਹੋਰ ਦੁਖੀ ਰਹਿਣ ਲੱਗ ਪਈ। ਗੁਰਪ੍ਰੀਤ ਉਸ ਨੂੰ ਹੌਸਲਾ ਦਿੰਦਾ ਹੋਇਆ ਕਹਿੰਦਾ, ਤੂੰ ਦੁਖੀ ਨਾ ਹੋਇਆ ਕਰ, ਵਾਹਿਗੁਰੂ ਤੇ ਭਰੋਸਾ ਰੱਖ। ਅਸੀਂ ਕਿਹੜੇ ਪਰਮਾਤਮਾ ਦੇ ਮਾਂਹ ਮਾਰੇ ਹਨ ਜੋ ਪਰਮਾਤਮਾ ਸਾਡੀ ਨਹੀਂ ਸੁਣੇਗਾ। ਗੁਰਪ੍ਰੀਤ ਤਿੰਨ ਮਹੀਨੇ ਬਾਅਦ ਫਿਰ ਛੁੱਟੀ ਆ ਜਾਂਦਾ ਹੈ। ਇਸ ਵਾਰ ਉਹਨਾਂ ਸਿਰਫ ਗੁਰਦੁਆਰਾ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਹੀ ਜਾਣਾ ਸ਼ੁਰੂ ਕਰ ਦਿੱਤਾ। ਉਹ ਸਵੇਰੇ ਚਾਰ ਵਜੇ ਮੱਥਾ ਟੇਕਣ ਚਲੇ ਜਾਂਦੇ। ਮਨਸੀਰਤ ਨੂੰ ਵੀ ਜੂਨ ਦੀਆਂ ਛੁੱਟੀਆਂ ਸਨ। ਉਹ ਦੋ ਤਿੰਨ ਘੰਟੇ ਗੁਰਦੁਆਰਾ ਸਾਹਿਬ ਲੰਗਰ ਸਾਹਿਬ ਵਿੱਚ ਵੀ ਸੇਵਾ ਕਰਦੇ ਸਨ। ਇਸ ਤਰ੍ਹਾਂ ਹੀ ਉਹ ਰੋਜ਼ ਗੁਰਦੁਆਰਾ ਸਾਹਿਬ ਜਾਂਦੇ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਕਿ ਹੇ ਵਾਹਿਗੁਰੂ, ਸਾਨੂੰ ਧੀ ਹੀ ਦੇ ਦੇਵੇ। ਗੁਰਬਾਣੀ ਵਿੱਚ ਵੀ ਕਿਹਾ ਗਿਆ ਹੈ ਕਿ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਉਸੇ ਮਹੀਨੇ ਬਾਅਦ ਹੀ ਮਨਸੀਰਤ ਨੂੰ ਪਤਾ ਲੱਗਾ ਕਿ ਉਹ ਗਰਭਵਤੀ ਹੈ। ਉਹ ਦੋਨੇ ਬਹੁਤ ਖੁਸ਼ ਹੋਏ ਤੇ ਉਹਨਾਂ ਨੇ ਪਰਮਾਤਮਾ ਦਾ ਕੋਟਨ ਕੋਟ ਧੰਨਵਾਦ ਕੀਤਾ। ਇਸ ਤੋਂ ਬਾਅਦ ਮਨਸੀਰਤ ਨੇ ਇੱਕ ਚੰਗੀ ਲੇਡੀ ਡਾਕਟਰ ਦੀ ਸਲਾਹ ਨਾਲ ਆਪਣਾ ਇਲਾਜ ਕਰਵਾਉਣਾ ਸ਼ੁਰੂ ਕਰ ਦਿੱਤਾ। ਦੋ ਤਿੰਨ ਮਹੀਨੇ ਤਾਂ ਠੀਕ ਨਿਕਲੇ, ਪਰ ਉਸ ਤੋਂ ਬਾਅਦ ਮਨਸੀਰਤ ਦਾ ਬਲੱਡ ਪ੍ਰੈਸ਼ਰ ਹਾਈ ਹੋਣਾ ਸ਼ੁਰੂ ਹੋ ਗਿਆ। ਮਨਸੀਰਤ ਦੇ ਅੱਠ ਮਹੀਨੇ ਬੜੇ ਹੀ ਮੁਸ਼ਕਲਾਂ ਨਾਲ ਨਿਕਲੇ। ਮਨਸੀਰਤ ਨੇ ਸਕੂਲ ਤੋਂ ਛੁੱਟੀਆਂ ਲੈ ਲਈਆਂ। ਮਨਸੀਰਤ ਦੇ ਮੰਮੀ ਪਾਪਾ ਉਸ ਨੂੰ ਗੋਦ ਭਰਾਈ ਦਾ ਸਮਾਨ ਦੇਣ ਆਉਂਦੇ ਹਨ ਤੇ ਫਿਰ ਨਾਲ ਹੀ ਉਸਦੇ ਪੇਕੇ ਘਰ ਲੈ ਜਾਂਦੇ ਹਨ। ਮਨਸੀਰਤ ਦਾ ਬਲੱਡ ਪ੍ਰੈਸ਼ਰ ਹਾਈ ਹੋਣ ਕਾਰਨ ਨੌਵੇਂ ਮਹੀਨੇ ਦੇ ਪੰਦਰਾਂ ਕੁ ਦਿਨ ਹੀ ਉੱਪਰ ਗਏ ਸਨ ਕਿ ਮਨਸੀਰਤ ਨੂੰ ਹਸਪਤਾਲ ਦਾਖਲ ਕਰਵਾਉਣਾ ਪਿਆ। ਮਨਸੀਰਤ ਚਾਹੁੰਦੀ ਸੀ ਕਿ ਗੁਰਪ੍ਰੀਤ ਉਸਦੇ ਕੋਲ ਹੋਵੇ। ਉਸ ਨੇ ਗੁਰਪ੍ਰੀਤ ਨੂੰ ਫੋਨ 'ਤੇ ਕਿਹਾ ਕਿ ਤੁਸੀਂ ਜਲਦੀ ਛੁੱਟੀ ਆ ਜਾਵੋ, ਮੈਨੂੰ ਬੜਾ ਡਰ ਲੱਗਦਾ ਹੈ ਕਿ ਮੈਂ ਨਹੀਂ ਬਚਾਂਗੀ। ਇਸੇ ਤਰ੍ਹਾਂ ਹੀ ਗੁਰਪ੍ਰੀਤ ਉਸ ਨੂੰ ਹੌਸਲਾ ਦਿੰਦਾ ਹੋਇਆ ਕਹਿੰਦਾ ਹੈ, ਤੁਸੀਂ ਫਿਕਰ ਨਾ ਕਰੋ, ਮੈਂ ਜਲਦੀ ਹੀ ਆਵਾਂਗਾ। ਮਨਸੀਰਤ ਨੂੰ ਬਹੁਤ ਡਰ ਲੱਗ ਰਿਹਾ ਸੀ। ਮਨਸੀਰਤ ਨੂੰ ਆਪਰੇਸ਼ਨ ਥੀਏਟਰ ਵਿੱਚ ਲਿਜਾਇਆ ਜਾਂਦਾ ਹੈ। ਪੰਜ ਮਿੰਟ ਬਾਅਦ ਬੱਚੇ ਦੇ ਰੋਣ ਦੀ ਆਵਾਜ਼ ਆਉਂਦੀ ਹੈ।
ਪਤਾ ਲੱਗਦਾ ਹੈ ਕਿ ਮਨਸੀਰਤ ਨੇ ਬਹੁਤ ਹੀ ਪਿਆਰੀ ਬੱਚੀ ਨੂੰ ਜਨਮ ਦਿੱਤਾ ਹੈ। ਇੱਥੇ ਬੱਚੀ ਦਾ ਜਨਮ ਹੁੰਦਾ ਹੈ, ਉਧਰ ਗੁਰਪ੍ਰੀਤ ਨੂੰ ਪ੍ਰਮੋਸ਼ਨ ਮਿਲ ਜਾਂਦੀ ਹੈ ਤੇ ਉਹ ਸੂਬੇਦਾਰ ਬਣ ਜਾਂਦਾ ਹੈ। ਸਾਰੇ ਬਹੁਤ ਖੁਸ਼ ਹੁੰਦੇ ਹਨ ਕਿ ਬੱਚੀ ਕਿੰਨੇ ਭਾਗਾਂ ਵਾਲੀ ਹੈ। ਆਉਂਦਿਆਂ ਹੀ ਆਪਣੇ ਪਿਓ ਨੂੰ ਪ੍ਰਮੋਸ਼ਨ ਦਿਵਾ ਦਿੱਤੀ। ਕਹਿੰਦੇ ਹਨ ਕਿ ਬੱਚੇ ਆਪਣੇ ਕਰਮ ਆਪ ਲੈ ਕੇ ਆਉਂਦੇ ਹਨ। ਕੁਝ ਰਿਸ਼ਤੇਦਾਰ ਕਹਿ ਰਹੇ ਸਨ, ਇੰਨੀ ਤਕਲੀਫ ਵੀ ਝੱਲੀ ਵਿਚਾਰੀ ਦਾ ਆਪਰੇਸ਼ਨ ਵੀ ਹੋਇਆ। ਹੇ ਪ੍ਰਮਾਤਮਾ, ਇਸ ਨੂੰ ਪੁੱਤ ਦੇ ਦਿੰਦਾ ਤਾਂ ਕਿੰਨਾ ਚੰਗਾ ਹੁੰਦਾ। ਪਰ ਇੱਕ ਸਿਆਣੀ ਔਰਤ ਨੇ ਕਿਹਾ, ਉਹ ਨਾਰ ਸੁਲੱਖਣੀ ਜਿਸ ਜਾਈ ਲਕਸ਼ਮੀ। ਥੋੜ੍ਹੇ ਦਿਨਾਂ ਬਾਅਦ ਗੁਰਪ੍ਰੀਤ ਨੂੰ ਛੁੱਟੀ ਮਿਲ ਜਾਂਦੀ ਹੈ ਤੇ ਉਹ ਮਨਸੀਰਤ ਨੂੰ ਆਪਣੇ ਸਹੁਰੇ ਘਰ ਤੋਂ ਲੈ ਆਉਂਦਾ ਹੈ। ਬੱਚੀ ਬਹੁਤ ਹੀ ਖੂਬਸੂਰਤ ਹੁੰਦੀ ਹੈ। ਉਹ ਉਸ ਦੀ ਖੂਬਸੂਰਤੀ ਨੂੰ ਦੇਖ ਕੇ ਉਸ ਦਾ ਨਾਮ ਮਨਰੋਜ਼ ਰੱਖ ਦਿੰਦੇ ਹਨ। ਇਹ ਸੀ ਜੀ ਕਹਾਣੀ ਦਾ ਭਾਗ ਪਹਿਲਾ। ਕਹਾਣੀ ਦਾ ਭਾਗ ਦੂਜਾ ਪਰਸੋਂ ਆਵੇਗਾ ਜੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।